ਸਾਬਕਾ MLA ਬਲਦੇਵ ਸਿੰਘ ਖਹਿਰਾ ਨੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਅਤੇ ਦਰਿਆ ਬੰਨ੍ਹ ਦਾ ਦੌਰਾ ਕੀਤਾ। ਹੜ੍ਹਾਂ ਕਾਰਨ ਬਣੇ ਹਾਲਾਤਾਂ ਕਾਰਨ ਪੂਰੇ ਪੰਜਾਬ ਵਿੱਚ ਦਰਿਆਵਾਂ ਨੇੜਲੇ ਇਲਾਕਿਆਂ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਹਲਕਾ ਫਿਲੌਰ ਦੇ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਵਿੱਚ ਪਹੁੰਚ ਕੇ ਲੋਕਾਂ ਦਾ ਹਾਲ ਜਾਣਿਆ ਤੇ ਬੰਨ੍ਹ ਦੇ ਨਾਜ਼ੁਕ ਬਣੇ ਹਾਲਾਤਾਂ ਬਾਰੇ ਜਾਣਕਾਰੀ ਹਾਸਲ ਕੀਤੀ। ਉਹਨਾਂ ਕਿਹਾ ਕਿ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਪਿੰਡਾਂ ਦੇ ਹਾਲਾਤ ਸੁਖਾਵੇਂ ਬਣੇ ਰਹਿਣ। ਵਾਹਿਗੁਰੂ ਕਰੇ ਕਿ ਜਲਦ ਬਰਸਾਤ ਰੁਕੇ ਤੇ ਪੰਜਾਬ ਦੀ ਲੀਹ ਤੋਂ ਉਤਰੀ ਜ਼ਿੰਦਗੀ ਆਮ ਵਰਗੀ ਹੋਵੇ। ਇਸ ਉਜਾੜੇ ਦਾ ਸ਼ਿਕਾਰ ਹੋਏ ਲੋਕਾਂ ਨੂੰ ਇਸ ਵਿਪਤਾ ਵਿੱਚੋਂ ਉਭਰਨ ਦੀ ਤਾਕਤ ਬਖਸ਼ੇ। Jot TV news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਸਾਰਿਆਂ ਨਾਲੋਂ ਪਹਿਲਾਂ ਅਸੀਂ ਮੌ ਸਾਹਿਬ ਮੱਥਾ ਟੇਕ ਕੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਜਿਹੜੀ ਇਹ ਕੁਦਰਤੀ ਕਰੋਪੀ ਆਈ ਹੈ, ਇਹਨੂੰ ਅਕਾਲ ਪੁਰਖ ਮਹਾਰਾਜ ਹੀ ਕਰ ਸਕਦੇ ਆ। ਤੇ ਹੁਣ ਬਾਕੀ ਅੱਗੇ ਬੰਨ੍ਹ ਤੇ ਜਾ ਕੇ ਆਏ ਆ ਜੀ। ਉੱਥੇ ਪੁਲੀ ਇੱਕ ਸੀਗੀ ਜਿਹਦੇ 'ਚੋਂ ਪਾਣੀ ਦਾ ਬੰਨ੍ਹ ਟੁੱਟਣ ਦਾ ਖਤਰਾ ਸੀ ਤੇ ਉੱਥੇ ਨੌਜਵਾਨ ਆਪਣੇ ਤੇ ਪਿੰਡਾਂ ਚੋਂ ਬੀਬੀਆਂ ਆ ਕੇ ਸਾਰੀਆਂ, ਪ੍ਰਸ਼ਾਸਨ ਤਾਂ ਸੁੱਤਾ ਪਿਆ, ਪ੍ਰਸ਼ਾਸਨ ਦੇ ਕੰਮ ਹੁੰਦੇ ਆ ਜੀ। ਤੇ ਹੁਣ ਜਿਵੇਂ ਵੀ ਆ, ਆਪ ਮੁਹਾਰੇ ਲੋਕ ਬਚਾਅ ਦੇ ਲਈ ਉੱਥੇ ਆ ਕੇ ਤੇ ਥੈਲੇ ਭਰੇ ਮਿੱਟੀ ਦੇ ਤੇ ਉਹਨਾਂ ਨੂੰ ਪੂਰਦੇ ਪਏ ਆ। ਸੋ ਜਿਹੜਾ ਮਜ਼ਬੂਤ ਬੰਨ੍ਹ ਟੁੱਟ ਨਾ ਸਕੇ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 40 ਕਿਲੋਮੀਟਰ ਤੋਂ ਵੱਧ ਜਿਹੜਾ ਏਰੀਆ ਇਧਰੋਂ ਨਵੇਂ ਸ਼ਹਿਰ ਤੋਂ ਸ਼ੁਰੂ ਹੁੰਦਾ ਤੇ ਉਸ ਤੋਂ ਬਾਅਦ ਨਕੋਦਰ ਤੇ ਗਾਹਾਂ ਜਿਹੜਾ ਸ਼ਾਹਕੋਟ ਜਿਹੜਾ ਦਰਿਆ ਦਾ ਵਗਦਾ ਹੈ, ਜਦੋਂ ਵੀ ਕਦੀ ਕੋਈ ਸਥਿਤੀ ਤਣਾਅਪੂਰਵਕ ਹੁੰਦੀ ਹੈ ਤਾਂ ਉਹਦੇ ਲਈ ਜਿਹੜਾ ਸਭ ਤੋਂ ਵੱਧ ਜਿਹੜਾ ਇੱਧਰ ਖਤਰਾ ਹੁੰਦਾ ਵੀ ਸਤਲੁਜ ਦਾ ਜਿਹੜਾ, ਕਿਉਂਕਿ ਇੱਧਰੋਂ ਮੁੜਦਾ ਦਰਿਆ ਤੇ ਅੱਗੇ ਨੂੰ ਵੀ ਉਹਦੇ ਕਰਕੇ ਬੜਾ ਪੈਨਿਕ ਵਾਲਾ ਮਾਹੌਲ, ਬੜਾ ਡਰ ਵਾਲਾ ਮਾਹੌਲ ਹੁੰਦਾ। ਅੱਜ ਤਕਰੀਬਨ ਸਵੇਰੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਰਾਜ ਕਮਲ ਜੀ, ਮੌ ਸਾਹਿਬ ਤੋਂ, ਮੀਓਵਾਲ ਤੋਂ ਸੰਗਤ ਸਾਰਿਆਂ ਨੇ ਪਹਿਲਾਂ ਗੁਰੂ ਸਾਹਿਬ ਦਾ ਜਿਹੜਾ ਓਟ ਆਸਰਾ ਲਿਆ ਔਰ ਮਾਲਕ ਦੇ ਚਰਨਾਂ ਦੇ ਵਿੱਚ ਮੌ ਸਾਹਿਬ ਅਰਦਾਸ ਬੇਨਤੀ ਕਰਕੇ ਆਏ ਆ ਵੀ ਮਾਲਕਾ, ਇਹ ਜਿਹੜੀ ਦੁੱਖ ਦੀ ਘੜੀ ਹੈ ਵੀ ਉਹਦੇ ਵਿੱਚੋਂ ਸਹਾਈ ਹੋਣ ਤੇ ਜਿਹੜੇ ਇਹ ਆਫਤ ਤੋਂ ਜਿਹੜਾ ਉਹ ਬਚਿਆ ਜਾ ਸਕੇ। ਪਰ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ, ਤਕਰੀਬਨ 1.5 ਸਾਲ ਪਹਿਲਾਂ ਵੀ ਇੱਥੋਂ ਬੰਨ੍ਹ ਜਿਹੜਾ ਉਹ ਟੁੱਟਿਆ ਸੀ ਤੇ ਉਦੋਂ ਬਾਅਦ ਵਿੱਚ ਸਾਰੇ ਮੌ ਮੀਓਵਾਲ ਵਾਲੇ ਔਰ ਪੂਰੇ ਜਿਹੜੇ ਆਲੇ ਦੁਆਲੇ ਦੀ ਸਾਰੀ ਸੰਗਤ, ਜਿਹਦੇ ਵਿੱਚ ਬੀਬੀਆਂ, ਭਾਈ, ਬਜ਼ੁਰਗ, ਨੌਜਵਾਨ, ਉਹ ਸਾਰਿਆਂ ਨੇ ਬੜਾ ਜਿਹੜਾ ਹੰਭਲਾ ਮਾਰ ਕੇ ਉਦੋਂ ਬਾਅਦ ਵਿੱਚ ਉਹਨੂੰ ਜਿਹੜਾ ਪੂਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਸਰਕਾਰਾਂ ਕੋਈ ਵੀ ਬਣਦੀਆਂ ਆ ਅੱਜ ਤਾਂ ਕੋਈ ਮਕਸਦ ਨਹੀਂ ਸਾਡਾ ਵੀ ਕੋਈ ਕਿਸੇ ਨੂੰ ਅਸੀਂ ਕ੍ਰਿਟੀਸਾਈਜ਼ ਕਰੀਏ, ਪਰ ਜਦੋਂ ਸਰਕਾਰਾਂ ਕੋਈ ਬਣਦੀਆਂ ਤਾਂ ਉਹ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਬਈ ਉਹ ਇਹ ਜਿਹੜੇ ਬੰਨ੍ਹ ਨੇ ਜਾਂ ਜਿਹੜਾ ਪਾਣੀ ਦਾ ਵਹਾਅ ਹੈ, ਜਦੋਂ ਕੁਦਰਤੀ ਮੌਸਮ ਦੇ ਅਨੁਸਾਰ ਇਹ ਪਾਣੀ ਆਉਣਾ ਹੁੰਦਾ ਹੈ, ਤੇ ਉਹ ਸਰਕਾਰਾਂ ਦੀ ਔਰ ਐਡਮਿਨਿਸਟ੍ਰੇਸ਼ਨ ਦੀ ਤੇ ਜਿਹੜਾ ਸਰਕਾਰੀ ਅਮਲਾ ਹੈ, ਉਹਦਾ ਫਰਜ਼ ਹੁੰਦਾ ਹੈ ਵੀ ਇਹ ਆਉਣ ਤੋਂ ਪਹਿਲਾਂ ਹਰ ਸਾਲ ਜਿਹੜਾ 2-3 ਮਹੀਨੇ ਪਹਿਲਾਂ ਬੰਨਾਂ ਦੇ ਉੱਤੇ ਦੌਰਾ ਕਰਕੇ ਉਹ ਦੇਖਣ ਵੀ ਕਿਸ ਚੀਜ਼ ਦੀ ਲੋੜ ਹੈ, ਜੇ ਠੋਕਰਾਂ ਬਣਾਉਣੀਆਂ ਨੇ ਜਾਂ ਕੋਈ ਜਿਹੜੇ ਬੰਨ੍ਹ ਨੇ ਜੇ ਉਹਨਾਂ ਨੂੰ ਕਿਤੇ ਢਾਹ ਲੱਗੀ ਹੈ ਤੇ ਉਹਨਾਂ ਦੀ ਜਿਹੜੀ ਪੂਰਤੀ ਕਰਨੀ। ਪਰ ਤਕਰੀਬਨ ਹੁਣ ਸਾਰਿਆਂ ਨੂੰ ਮਿਲੇ ਵੀ ਆ, ਉਧਰ ਵੀ ਮਿਲ ਕੇ ਆਏ ਆ, ਇੱਥੇ ਵੀ ਹੁਣ ਜਿਹੜਾ ਹੈਗਾ ਇੱਥੇ ਜਿਹੜੀ ਬੋਰੇ ਭਰਨ ਦੀ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਜਣੇ ਇਹ ਮਹਿਸੂਸ ਕਰਦੇ ਆ ਵੀ ਜਿਹੜੀ ਗਵਰਨਮੈਂਟ ਦੀ ਜ਼ਿੰਮੇਵਾਰੀ ਆ ਉਹਦੇ ਵਿੱਚ ਕੋਈ ਵੀ ਅਧਿਕਾਰੀ ਨਜ਼ਰ ਨਹੀਂ ਆਉਂਦਾ। ਸੋ ਜੇਕਰ ਇਹਦੇ ਪੁਖਤਾ ਪ੍ਰਬੰਧ ਹੋਣ ਤਾਂ ਉਹਦਾ ਨਾਲ ਇਹ ਆ ਵੀ ਜਿਹੜੇ ਹੜ੍ਹ ਆਉਣ ਤੋਂ ਜਿਹੜੇ ਆ ਉਹ ਬਚ ਸਕਦੇ ਆ। ਬਾਕੀ ਹੁਣ ਤਾਂ ਮਾਲਕ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਆ ਵੀ ਜਿੱਥੇ ਸੁਲਤਾਨਪੁਰ, ਗੁਰਦਾਸਪੁਰ, ਜਿਹੜੇ ਪੰਜਾਬ ਦੇ ਤਕਰੀਬਨ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੇ ਨਾਲ ਕੁਦਰਤੀ ਜਿਹੜੇ ਇਹ ਜੋ ਕੁਦਰਤੀ ਆਫਤ ਆਈ ਹੈ, ਉਹਦੇ ਨਾਲ ਜਿਹੜਾ ਹੈ ਜੋ ਪਰਿਵਾਰ ਆਪਣਾ ਸਭ ਕੁਝ ਗੁਆ ਬੈਠੇ ਨੇ, ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਜਿਹੜਾ ਉਹ ਚੜ੍ਹਦੀ ਕਲਾ ਬਖਸ਼ਣ। ਤੇ ਬਾਕੀ ਮਾਲਕ ਵੱਲੋਂ ਇੰਨਾ ਜ਼ਰੂਰ ਹੈ ਵੀ ਪੰਜਾਬੀ ਜਿਹੜਾ ਕਦੀ ਪਿੱਛੇ ਨਹੀਂ ਹਟਦੇ। ਸੋ ਸਾਰੇ ਜਿਹੜੇ ਰਲ ਮਿਲ ਕੇ ਇਹਦਾ ਜਿਹੜਾ ਪ੍ਰਬੰਧ ਕਰ ਰਹੇ ਨੇ, ਰਲ ਮਿਲ ਕੇ ਸੰਕਟ ਦੀ ਘੜੀ ਦੇ ਵਿੱਚ ਜਿਹੜਾ ਉਹ ਚੱਲ ਰਹੇ ਨੇ, ਤੋ ਮਾਲਕ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ, ਗੁਰੂ ਮਹਾਰਾਜ ਕਿਰਪਾ ਕਰਨ, ਇਹ ਤੋਂ ਬਚਿਆ ਜਾ ਸਕੇ। ਔਰ ਸਰਕਾਰਾਂ ਨੂੰ ਜਿਹੜੀ ਇਹ ਬੇਨਤੀ ਵੀ ਆ ਵੀ ਸਰਕਾਰਾਂ ਜਿਸ ਕੰਮ ਲਈ ਚੁਣੀਆਂ ਜਾਂਦੀਆਂ, ਤੁਸੀਂ ਆਪਦੇ ਫਰਜ਼ ਨਿਭਾਓ। ਇਹ ਕੁਰਸੀਆਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ, ਅੱਜ ਕਿਸੇ ਕੋਈ ਹੈ ਤੇ ਕੱਲ੍ਹ ਨੂੰ ਕਿਸੇ ਹੋਰ ਨੇ ਹੋਣਾ। ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਤਾਂ ਆਪਣਾ ਫਰਜ਼ ਜ਼ਰੂਰ ਨਿਭਾਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੇ ਬਾਦਲ ਜੀ ਨੇ ਹੜ੍ਹ ਰਹਿਤ ਕੇਂਦਰ ਬਣਾਇਆ ਜਲੰਧਰ, ਕਿ ਜਿੱਥੇ ਹੈਲਪਲਾਈਨ ਨੰਬਰ ਵੀ ਦੋ ਉਹਨਾਂ ਨੇ ਦਿੱਤੇ ਆ 24 ਘੰਟੇ, ਕਿ ਕਿਤੇ ਵੀ ਕਿਸੇ ਚੀਜ਼ ਦੀ ਸਮੱਸਿਆ, ਕਿਸੇ ਚੀਜ਼ ਦੀ ਲੋੜ ਆ ਤੇ ਉਹ ਹੈਲਪਲਾਈਨ ਨੰਬਰ ਤੇ ਦੱਸ ਦਿੱਤਾ ਜਾਊਗਾ ਜੀ। ਉਹ ਸੰਬੰਧਿਤ ਉਸ ਪਿੰਡ 'ਚ, ਉਸ ਕਿਸੇ ਬੰਨ੍ਹ ਤੇ ਕਿਤੇ ਵੀ ਕਿਸੇ ਦੀ ਕੋਈ ਮਿੱਟੀ ਦੀ ਲੋੜ ਆ, ਕੋਈ ਕਿਤੇ ਰਾਸ਼ਨ ਦੀ ਲੋੜ ਆ, ਕਿਤੇ ਪਾਣੀ ਦੀ ਲੋੜ ਆ, ਕਿਤੇ ਬੋਟਾਂ ਦੀ ਲੋੜ ਆ, ਕਿਸ਼ਤੀਆਂ ਦੀ ਲੋੜ ਆ, ਤੇ ਉੱਥੇ ਮੁਹੱਈਆ ਕਰਾ ਦਿੱਤੀਆਂ ਜਾਣਗੀਆਂ ਜੀ। ਤੇ ਉਹ ਜਿਹੜੇ ਬਾਕੀ ਅਕਾਲੀ ਦਲ ਵਰਕਰ ਜਿਹੜੇ ਹੈਗੇ ਆ ਸਾਰੇ, ਉਹ ਵੀ ਆ ਕਿ ਕਈਆਂ ਨੂੰ ਪਰਸੋਂ ਸਾਡੇ ਉਰੋਂ ਨਕੋਦਰ ਤੋਂ ਸੁਲਤਾਨਪੁਰ ਗਏ, 11 ਵਜੇ ਦੇ ਗਏ ਹੋਏ, 4 ਵਜੇ ਤੱਕ ਪਿੰਡ ਹੀ ਨਹੀਂ ਲੱਭਿਆ ਜੀ ਖਹਿਰਾ ਸਾਹਿਬ, ਜਿੱਥੇ ਜਾਣਾ ਸੀਗਾ। ਕਿ ਉਹ ਇੱਕ ਕੇਂਦਰ ਬਣਾਉਣ ਦਾ ਮਤਲਬ ਇਹੀ ਸੀ, ਸਹਾਇਤਾ ਕੇਂਦਰ, ਕਿ ਉੱਥੇ ਜਿਹਨੂੰ ਨਹੀਂ ਥੋੜ੍ਹੀ ਬਹੁਤਾ ਜਿੰਨਾ ਵੀ ਜੋ ਵੀ ਸਰਦਾ ਵਾ, ਕਿ ਉੱਥੇ ਜਾ ਕੇ ਜਮ੍ਹਾਂ ਕਰਾਇਆ ਜਾਵੇ ਤੇ ਉਹ ਜਿਹੜੇ ਜਿੱਥੇ ਲੋੜ ਆ, ਜਿਹੋ ਜਿਹੀ ਲੋੜ ਆ, ਉਹ ਜਾਂ ਉੱਥੇ ਜਿਹੜਾ ਸਹਾਇਤਾ ਕੀਤੀ ਜਾਵੇ। ਇਹ ਹੁਣ ਕੱਲ੍ਹ ਦਾ ਹੈਲਪਲਾਈਨ ਨੰਬਰ ਚੱਲ ਪਿਆ ਤੇ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਇਹ ਵੀ ਬੇਨਤੀ ਕਰਦਾ ਵੀ ਕਿਸੇ ਨੂੰ ਕਿਸੇ ਪਿੰਡ 'ਚ ਲੋੜ ਆ ਤੇ ਉਹ ਹੈਲਪਲਾਈਨ ਨੰਬਰ ਤੇ ਸਾਨੂੰ ਸੰਪਰਕ ਕਰ ਸਕਦਾ, ਖਹਿਰਾ ਸਾਹਿਬ, ਕਿਸੇ ਵੀ ਮਤਲਬ ਅਕਾਲੀ ਦਲ ਦੇ ਲੀਡਰ ਨੂੰ ਜਾਂ ਵਰਕਰ ਨੂੰ ਸੰਪਰਕ ਕਰ ਸਕਦਾ ਤੇ ਉਹ ਪਿੰਡਾਂ 'ਚ ਆਪਾਂ ਸਹਾਇਤਾ ਕਰਨ ਦੇ ਪੂਰੇ ਯਤਨ ਕਰਾਂਗੇ।
ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ, ਭੁੱਲਰ ਸਾਹਿਬ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਪਹਿਲਾਂ ਅਸੀਂ ਮੌ ਸਾਹਿਬ ਮੱਥਾ ਟੇਕ ਕੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਜਿਹੜੀ ਇਹ ਕੁਦਰਤੀ ਕਰੋਪੀ ਆਈ ਆ, ਇਹਨੂੰ ਅਕਾਲ ਪੁਰਖ ਮਹਾਰਾਜ ਹੀ ਕਰ ਸਕਦੇ ਆ ਕਿਰਪਾ। ਤੇ ਹੁਣ ਬਾਕੀ ਅੱਗੇ ਬੰਨ੍ਹ ਤੇ ਜਾ ਕੇ ਆਏ ਆ ਜੀ, ਉੱਥੇ ਪੁਲੀ ਇੱਕ ਸੀਗੀ ਜਿਹਦੇ ਚੋਂ ਪਾਣੀ ਦਾ ਬੰਨ੍ਹ ਟੁੱਟਣ ਦਾ ਖਤਰਾ ਸੀ ਤੇ ਉੱਥੇ ਨੌਜਵਾਨ ਆਪਣੇ ਤੇ ਪਿੰਡਾਂ ਚੋਂ ਬੀਬੀਆਂ ਆ ਕੇ ਸਾਰੀਆਂ, ਕਿਉਂਕਿ ਪ੍ਰਸ਼ਾਸਨ ਤਾਂ ਸੁੱਤਾ ਪਿਆ, ਪ੍ਰਸ਼ਾਸਨ ਦੇ ਕੰਮ ਹੁੰਦੇ ਆ ਜੀ। ਤੇ ਹੁਣ ਜਿਵੇਂ ਵੀ ਆ, ਆਪ ਮੁਹਾਰੇ ਲੋਕ ਬਚਾਅ ਦੇ ਲਈ ਉੱਥੇ ਆ ਕੇ ਤੇ ਥੈਲੇ ਭਰੇ ਮਿੱਟੀ ਦੇ ਤੇ ਉਹਨਾਂ ਨੂੰ ਪੂਰਦੇ ਪਏ ਆ, ਤੇ ਸੋ ਜਿਹੜਾ ਮਜਬੂਰ ਬੰਨ੍ਹ ਟੁੱਟ ਨਾ ਸਕੇ।